ਅੱਛਾ ਜੀ।
ਉਹਦੇ ਨਾਲ ਇਹ ਪ੍ਰੋਜੈਕਟ ਦੀ ਸੰਧੀ ਹੋਈ ਸੀਗੀ।
ਹੂੰ।
ਤਾਂ ਇਹ ਉੱਨੀ ਸੌ ਪੱਚੀ ਦੇ ਵਿੱਚ ਹੋਈ ਸੀ, ਮਾਰਚ ਉੱਨੀ ਸੌ ਪੱਚੀ ਦੇ ਵਿੱਚ, ਮਾਰਚ ਉੱਨੀ ਸੌ ਪੱਚੀ ਦੇ।
ਮਤਲਬ ਉਦੋਂ ਅੰਗਰੇਜ਼ਾਂ ਨੇ ਕਰੀ ਸੀ, ਹੈਂ?
ਹਾਂ, ਅੰਗਰੇਜ਼ਾਂ ਨੇ ਕਰੀ ਸੀ। ਅੰਗਰੇਜ਼ ਕੀ ਚਾਹੁੰਦੇ ਸੀਗੇ, ਜਿਹੜੀ ਓਹਲ ਨਦੀ ਆ ਇਹ, ਵੀ ਇਸ ਨਦੀ ਤੋਂ ਅਸੀਂ ਘੱਟੋ ਘੱਟ ਪੰਜ ਹਾਈਡਰੋ ਪ੍ਰੋਜੈਕਟ ਲਾਈਏ।
ਹੂੰ। ਹੂੰ।
ਹੁਣ ਇੱਕ ਥਾਂ ਤੇ ਤਾਂ ਲੱਗਦੇ ਨਹੀਂ ਸੀ, ਇਹਦਾ ਮਤਲਬ ਇਹਨੂੰ ਪਾਣੀ ਨੂੰ ਡਾਇਵਰਟ ਕਰਕੇ ਕਿਤੇ ਹੋਰ ਲੈ ਕੇ ਜਾਣਾ ਸੀ।
ਹੂੰ।
ਤਾਂ ਹੁਣ ਕੀ ਸੀਗਾ, ਜਦੋਂ ਇਹ ਪ੍ਰੋਜੈਕਟ ਸਾਈਨ ਹੋਇਆ, ਸਾਈਨ ਹੋਣ ਤੋਂ ਬਾਅਦ ਇਹ ਸਾਰਾ ਸਿਸਟਮ ਬਣਨਾ ਸ਼ੁਰੂ ਹੋਇਆ।
ਹੂੰ।
ਇਹਦੇ ਵਾਸਤੇ ਸਾਰਾ ਸਮਾਨ ਆ ਜਿਹੜਾ ਜੋਗਿੰਦਰ ਨਗਰ ਤੋਂ ਆਇਆ। ਇਧਰਲੇ ਪਿਛਲੇ ਪਾਸੇ ਉਹ ਆ, ਮਤਲਬ ਇੱਕ ਟਰਾਲੀ ਬਣੀ ਹੋਈ ਸੀ, ਕਿਉਂਕਿ ਸੜਕ ਹੁੰਦੀ ਨਹੀਂ, ਸੜਕ ਤਾਂ ਬਿਆਸੀ ਚ ਬਣੀ ਆ ਅੱਗੇ ਜਾ ਕੇ।
ਹਾਂ। ਹੂੰ।
ਤਾਂ ਉਹਦੇ ਰਾਹੀਂ ਇਹ ਸਾਰਾ ਸਮਾਨ ਇੱਥੇ ਪਹੁੰਚਾਉਂਦੇ।
ਅੱਛਾ ਜੀ।
ਫਿਰ ਇਹ ਉੱਥੋਂ ਸਮਾਨ ਜਿਹੜੇ ਕੈਦੀ ਕੈਦੀ ਵਗੈਰਾ ਹੁੰਦੇ ਸੀ, ਉਹਨਾਂ ਤੋਂ ਕੰਮ ਲਿਆ ਗਿਆ ਇੱਥੇ।
ਹੂੰ।
ਠੀਕ ਹੈ, ਉਹਨਾਂ ਨੇ ਇਹ ਕੰਮ ਕੀਤਾ ਤੇ ਇਹ ਸਾਰੇ ਦਾ ਸਾਰਾ ਹਾਂ, ਲੇਬਰ ਦਾ ਕੰਮ ਬਿਲਕੁਲ।
ਮਤਲਬ ਲੇਬਰ ਦਾ ਕੰਮ ਉਹਨਾਂ ਤੋਂ ਲਿਆ।
ਉਸ ਤੋਂ ਬਾਅਦ ਕੀ ਕੀਤਾਗਾ, ਇੱਥੋਂ ਜਿਹੜਾ ਉਹ ਪੁਲ ਸਾਹਮਣੇ ਦੀਂਦਾ ਗਾ ਜਿਹੜਾ, ਜਿਹਨੂੰ ਆਪਾਂ ਡੈਮ ਮੰਨਦੇ ਆ, ਹਾਂ, ਇੱਥੋਂ ਪਾਣੀ ਆ ਜਿਹੜਾ ਡਾਇਵਰਟ ਕਰਕੇ ਜੋਗਿੰਦਰ ਨਗਰ ਭੇਜਿਆ ਹੋਇਆ।
ਡੈਮ ਹੋ ਸੀਗਾ। ਇੱਥੇ ਤਾਂ ਬਸ ਵੀ ਜਸਟ ਸਟਾਪ ਕੀਤਾ ਪਾਣੀ ਨੂੰ, ਇੱਥੇ ਮੂਵ ਕਰਤਾ ਇੱਧਰਲੀ ਸਾਈਡ।
ਹਾਂ, ਇੱਥੋਂ ਪਾਣੀ ਰੋਕ ਕੇ, ਹਾਂ, ਕਿਉਂਕਿ ਜਿਹੜੀ ਨਦੀ ਦੀ ਡਾਇਰੈਕਸ਼ਨ ਆ, ਨਦੀ ਤਾਂ ਦੇਖੋ ਸਿੱਧੀ ਵਹਿ ਰਹੀ ਆ, ਹੁਣ ਜੋਗਿੰਦਰ ਨਗਰ ਹੈਗਾ ਇਸ ਸਾਈਡ।
ਹੂੰ। ਹੂੰ।
ਤਾਂ ਇਹਨਾਂ ਨੇ ਕੀ ਕੀਤਾ, ਮਤਲਬ ਉੱਥੇ ਬੰਨ ਬਣਾ ਲਿਆ, ਬੰਨ ਬਣਾ ਕੇ ਡੈਮ ਬਣਾਤਾ, ਡੈਮ ਬਣਾ ਕੇ ਪਾਣੀ ਨੂੰ ਇੱਧਰ ਸੁਰੰਗਾਂ ਦੇ ਰਾਹੀਂ ਜੋਗਿੰਦਰ ਨਗਰ ਭੇਜਤਾ।
ਹਾਂਜੀ।
ਤੇ ਜੋਗਿੰਦਰ ਨਗਰ ਇਹ ਪ੍ਰੋਜੈਕਟ ਲੱਗਿਆ ਹੋਇਆ, ਇੱਕ ਸੌ ਦਸ ਮੈਗਾਵਾਟ ਬਿਜਲੀ ਪ੍ਰੋਡਿਊਸ ਕਰਦਾ ਹੁਣ ਉਹ।
ਕੀ ਉਹ ਬਿਜਲੀ ਜਾਂਦੀ ਕਿੱਧਰ ਆ ਬਾਈ?
ਪੰਜਾਬ ਸੰਤਾਲੀ ਤੋਂ ਪਹਿਲਾਂ ਅਸਲ ਦੇ ਵਿੱਚ ਪ੍ਰੋਜੈਕਟ ਹੀ ਪੰਜਾਬ ਦਾ ਸੀ, ਇਹ ਪੰਜਾਬ ਵਾਸਤੇ ਹੀ ਲਾਇਆ ਗਿਆ ਸੀ, ਕਿਉਂਕਿ ਉਦੋਂ ਤਾਂ ਇਹ ਵੀ ਪੰਜਾਬ ਹੀ ਸੀ।
ਪੰਜਾਬ ਜਾਂਦੀ ਆ। ਹੂੰ।
ਮਤਲਬ ਇੱਥੇ ਤਾਂ ਹੁਣ ਹੋਰ ਡੈਮ ਬਥੇਰੇ ਸੀਗੇ, ਸਾਰੇ ਕੁਝ ਸੀ, ਪੰਜਾਬ ਵਾਸਤੇ ਹੀ ਲਾਇਆ ਗਿਆ ਸੀ।
ਨਹੀਂ, ਲਾ ਕੇ ਪੰਜਾਬ ਨੇ ਕਹਾ ਲੀਜ਼ ਤੇ ਦੇਤਾ ਸੀ, ਹੈਂ?
ਨਹੀਂ ਨਹੀਂ ਨਹੀਂ, ਪੰਜਾਬ ਵਾਸਤੇ ਹੀ ਲਾਇਆ ਸੀ ਵੀ ਇਹਨਾਂ ਨੇ ਲੀਜ਼ ਤੇ ਦਿੱਤਾ ਸੀ, ਕਿਉਂਕਿ ਜਿੱਥੋਂ ਦੀ ਜਗ੍ਹਾ ਜਗ੍ਹਾ ਤਾਂ ਹੁਣ ਹਿਮਾਚਲ ਦੀ ਆ ਗਈ।
ਹਾਂ। ਓਕੇ। ਹੂੰ ਹੂੰ ਹੂੰ।
ਉਸ ਟਾਈਮ ਤੇ ਇਹ ਆ ਵੀ ਭਾਈ ਨੜਿਨਵੇਂ ਸਾਲਾਂ ਜਿਹੜੀ ਇਹਦੀ ਬਿਜਲੀ ਆ ਗਈ ਜੋ ਵੀ ਆ ਉਹ ਵਰਤੂ, ਪੰਜਾਬ ਵਰਤੂ।
ਓਕੇ।
ਤਾਂ ਹੁਣ ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਨੜਿਨਵੇਂ ਸਾਲ ਪੂਰੇ ਹੋ ਗਏ।
ਹੂੰ।
ਤਾਂ ਹੁਣ ਇਸ ਦਾ ਰੌਲਾ ਨਹੀਂ ਪੈ ਰਿਹਾ ਪਿੱਛੇ ਜੇ।
ਹੂੰ।
ਉਹ ਤਾਂ ਹਿਮਾਚਲ ਕੀ ਕਹਿ ਰਿਹਾ, ਹਿਮਾਚਲ ਕਹਿ ਰਿਹਾ ਕਿ ਇਹ ਪੰਜਾਬ ਨੇ ਇਸ ਦੀ ਸਾਂਭ ਸੰਭਾਲ ਨਹੀਂ ਕੀਤੀ, ਇਹਨੂੰ ਖਸਤਾ ਹਾਲਤ 'ਚ ਕਰਤਾ, ਇਸ ਕਰਕੇ ਸਾਡਾ ਡੈਮ ਸਾਨੂੰ ਵਾਪਸ ਕਰੋ।
ਹੂੰ।
ਠੀਕ ਹੈ, ਤੇ ਪੰਜਾਬ ਵਾਲੇ ਕੋਲੇ ਸੌ ਤਰੀਕੇ ਨੇ ਹੋਰ।
ਹੂੰ।
ਉਹ ਕਹਿਣ ਲੱਗੇ ਜਦੋਂ ਬਣੇ ਸਾਡੇ ਵਾਸਤੇ ਸੀ, ਸਾਡਾ ਡੈਮ ਆ ਇਹ ਸਾਰਾ ਕੁਝ।
ਹੂੰ।
ਤਾਂ ਹੁਣ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਆ,
ਤੇ ਉਹਨਾਂ ਟਾਈਮ ਮਤਲਬ ਵੀ ਇਹਦੀ ਜਿਹੜੀ ਕੋਈ ਫਾਇਦਾ ਇਹਦਾ ਪੰਜਾਬ ਲੈ ਰਿਹਾ।
ਉਹਨਾਂ ਟਾਈਮ ਚਾਹੀ ਜਾ ਰਿਹਾ ਹਲੇ ਜਿੰਨਾ ਚਿਰ ਫੈਸਲਾ। ਬਿਲਕੁਲ। ਜੇ ਇਹ ਇੱਕ ਗੱਲ ਹੋਰ ਆ, ਜੇ ਇਹ ਪੰਜਾਬ ਤੋਂ ਹਿਮਾਚਲ ਕੋਲੇ ਆ ਗਿਆ ਤਾਂ ਹਿਮਾਚਲ ਦਾ ਦੋ ਸੌ ਕਰੋੜ ਦਾ ਰੈਵਨਿਊ ਵੱਧ ਜਾਊਗਾ ਇਹਦੇ ਨਾਲ।
ਹੂੰ। ਓਕੇ।
ਐਂ ਸਮਝ ਲਓ ਵੀ ਇਹਦੇ ਇਹਦਾ ਰੈਵਨਿਊ ਦੋ ਸੌ ਕਰੋੜ ਰੁਪਏ ਦਾ ਸਾਲਾਨਾ।
ਇਹ ਤਾਂ ਫਿਰ ਨਵਦੀਪ ਉਹੀ ਗੱਲ ਆ ਵੀ ਜਿਵੇਂ ਕੋਰਟ ਕਚਹਿਰੀਆਂ 'ਚ ਕੰਮ ਚੱਲੀ ਜਾਂਦਾ, ਮੈਨੂੰ ਤਾਂ ਲੱਗਦਾ ਐਂ ਚੱਲੀ ਜਾਊਗਾ ਬਸ, ਹਨਾ।
ਫਿਰ ਉਹਨਾਂ ਚਿਰ ਉਹਨਾਂ ਚਿਰ ਪੰਜਾਬ ਕੋਲੇ, ਉਹਨਾਂ ਉਹਨਾਂ ਚਿਰ ਇਹ ਪੰਜਾਬ ਕੋਲੇ ਆ।